ਫਿਰ ਉਹਨਾਂ ਦੇ 5 ਸਾਲ ਬਾਅਦ ਉਹਨਾਂ ਦੇ ਪਾਪਾ ਜੀ ਦੀ ਮੌਤ ਹੋ ਗਈ।
ਜੀ।
ਫਿਰ ਮੈਂ ਡਿਪਰੈਸ਼ਨ 'ਚ ਹੋ ਗਈ।
ਅੱਛਾ, ਡਿਪਰੈਸ਼ਨ, ਇਹਦੇ ਸਾਰੇ ਦਾ ਕਾਰਨ ਡਿਪਰੈਸ਼ਨ ਆ।
ਮੇਰਾ ਜਦੋਂ ਪਹਿਲਾਂ ਸ਼ੂਗਰ 500 ਤੋਂ ਉੱਤੇ ਰਹਿੰਦਾ ਸੀ।
ਜੀ।
ਫਿਰ ਹਾਰਟ ਦੀ ਪ੍ਰੋਬਲਮ ਹੋ।
ਹੁਣ ਠੀਕ ਰਹਿੰਦੇ ਹੋ?
ਹੁਣ ਠੀਕ।
ਕਿੰਨੇ ਤੁਹਾਡੇ ਕੋਲ ਜਿਹੜੇ ਵਰਕਰ ਜਾਂ ਬੁੜੀਆਂ ਆਂਟੀਆਂ ਹਨਾ, ਤੁਹਾਡੇ ਤਾਂ ਘਰ ਵਾਲੇ ਕੰਮ ਆ, ਕਿੰਨਿਆਂ ਨੂੰ ਤੁਸੀਂ, ਮੈਂ ਕਹਿੰਦਾ ਮਤਲਬ, ਰੁਜ਼ਗਾਰ ਦਿੱਤਾ ਹੋਇਆ?
ਮੈਂ ਛੇ ਭੈਣਾਂ ਨੂੰ ਰੁਜ਼ਗਾਰ ਦਿੱਤਾ। ਛੇ ਭੈਣਾਂ ਰੱਖੀਆਂ ਮੈਂ ਮੇਰੇ।
ਹਾਂ ਬਿਲਕੁਲ, ਖਾਣਾ ਬਾਈ ਜੀ ਇਹਨਾਂ ਦਾ ਐਦਾਂ ਹੁੰਦਾ ਜਿਵੇਂ ਘਰ ਵਰਗਾ ਸਵਾਦ, ਜਿਵੇਂ ਦਾਦੀ ਮਾਂ ਦੇ ਹੱਥਾਂ ਦਾ ਸਵਾਦ ਹੁੰਦਾ ਹਨਾ।
ਜਿਹੜਾ ਵੀ ਕੋਈ ਆਉਂਦਾ ਹੈ ਇੱਥੇ, ਮੈਂ ਉਹ ਤੋਂ ਕੋਈ ਪੈਸਾ ਨਹੀਂ ਲੈਂਦੀ। ਹਸਪਤਾਲ 'ਚ ਕੋਈ ਪੇਸ਼ੈਂਟ ਹੈ, ਉਹਦਾ ਕੋਈ ਪੈਸਾ ਨਹੀਂ।
ਹਾਂ, ਨੇੜੇ ਆਪਣੇ ਹਸਪਤਾਲ ਵੀ ਹੈ। ਅੱਛਾ, ਜੇ ਦਲੀਆ ਬਣਾਵੇ, ਖਿਚੜੀ ਬਣਾਵੇ, ਫਰੀ, ਉਹਦਾ ਕੋਈ ਪੈਸਾ
ਮਰੀਜ਼ ਦਾ ਕੋਈ ਪੈਸਾ।
ਇਹ ਉਹ ਬੇਬੇ ਜਿਹੜੀ ਪੂਰੇ ਰਾਮਪੁਰੇ ਦੇ ਵਿੱਚ ਛਾਈ ਹੋਈ ਆ ਆਪਦੇ ਸਾਗ ਨੂੰ ਲੈ ਕੇ, ਮੱਕੀ ਦੀਆਂ ਰੋਟੀਆਂ ਨੂੰ ਲੈ ਕੇ, ਆਪਦੇ ਖਾਣੇ ਨੂੰ ਲੈ ਕੇ। ਬੇਬੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਠੀਕ ਠਾਕ ਕੋਈ?
ਠੀਕ ਠਾਕ ਪੁੱਤ।
ਅੱਛਾ ਬੇਬੇ, ਇੱਕ ਸਰਪੰਚ ਵੀ ਰਹੇ ਹੋ ਤੁਸੀਂ ਕਈ ਪਲਾਨ ਹਨਾ?
ਅਸੀਂ ਪੁੱਤ ਬਹੁਤ ਸਾਲ ਰਹੇ।
ਬਹੁਤ ਸਾਲ ਸਰਪੰਚ।
ਸਾਰੇ ਪਰਿਵਾਰ ਨੇ ਸਰਪੰਚੀ ਕਰ ਲਈ।
ਸਰਪੰਚੀ ਕਰ ਲਈ।
ਪਹਿਲਾਂ ਬਾਪੂ ਜੀ ਰਹੇ 25 ਸਾਲ।
ਜੀ।
ਫਿਰ ਮੇਰੀ ਮਾਤਾ ਜੀ ਰਹੇ, ਸੱਸ ਮੰਮਾ।
ਜੀ।
ਫਿਰ ਸਰਦਾਰ ਜੀ ਰਹੇ।
ਠੀਕ ਹੈ।
ਫਿਰ ਜ਼ਿਲ੍ਹਾ ਪ੍ਰੀਸ਼ਦ ਰਹੇ, ਬਲਾਕ ਸੰਮਤੀ ਮੈਂਬਰ ਰਹੇ।
ਠੀਕ ਹੈ।
ਹਾਂ।
ਤੁਹਾਡਾ ਜੱਦੀ ਪਿੰਡ ਕਿਹੜਾ ਹੈ?
ਗਿੱਲ ਕਲਾਂ।
ਗਿੱਲ ਕਲਾਂ। ਵੈਸੇ ਤੁਹਾਨੂੰ ਸਾਰਾ ਏਰੀਆ ਜਾਣਦਾ ਹੈ ਬੇਬੇ ਹਨਾ, ਚਾਹੇ ਸਰਪੰਚ ਸਾਹਿਬ ਹੋਣ ਜਾਂ ਤੁਹਾਡੇ ਸਹੁਰਾ ਸਾਹਿਬ ਦਾ ਨਾਮ ਹੋਵੇ।
ਹਾਂ ਹਾਂ।
ਪਰ ਇਹ ਕਿ ਤੁਸੀਂ ਕਿਵੇਂ ਸੋਚਿਆ ਵੀ ਐਡੇ ਤਕੜੇ ਘਰ ਦੀ ਮੈਂ ਔਰਤ, ਵੀ ਮੈਂ ਸਰ੍ਹੋਂ ਦਾ ਸਾਗ ਵੇਚਾਂ, ਮੈਂ ਢਾਬਾ ਕਰਾਂ, ਜਾਂ ਮੈਂ ਨਾਲ ਹੋਰ ਜਿਹੜੇ ਤੁਸੀਂ ਪ੍ਰੋਡਕਟ ਇੱਥੇ ਸੇਲ ਕਰਦੇ ਹੋ ਜਿਨ੍ਹਾਂ ਦੀ ਵਾਰੀ ਨਹੀਂ ਆਉਂਦੀ, ਕਿਵੇਂ ਇੱਧਰ ਨੂੰ ਮਨ ਬਣਿਆ?
ਉਹ ਤਾਂ ਬੇਟੇ ਦੇਖੋ, ਘਾਟ ਕੋਈ ਨਹੀਂ।
ਬਿਲਕੁਲ।
ਸਭ ਕੁਛ ਹੈ ਪਰਮਾਤਮਾ ਦਾ ਦਿੱਤਾ। ਪਰ ਮੇਰੇ ਬੇਟੇ ਦੀ ਵੱਡੇ ਦੀ ਮੌਤ ਹੋਣ ਕਰਕੇ।
ਜੀ।
ਫਿਰ ਉਹਨਾਂ ਦੇ 5 ਸਾਲ ਬਾਅਦ ਉਹਨਾਂ ਦੇ ਪਾਪਾ ਜੀ ਦੀ ਮੌਤ ਹੋ ਗਈ।
ਜੀ।
ਫਿਰ ਮੈਂ ਡਿਪਰੈਸ਼ਨ 'ਚ ਹੋ ਗਈ।
ਅੱਛਾ, ਡਿਪਰੈਸ਼ਨ, ਇਹਦੇ ਸਾਰੇ ਦਾ ਕਾਰਨ ਡਿਪਰੈਸ਼ਨ ਹੈ। ਜੀ, ਮੈਂ ਕੋਈ ਇਦਾਂ ਦੇ ਕੰਮਕਾਰ ਲੱਗਾ।
ਡਿਪਰੈਸ਼ਨ। ਹਾਂ, ਮੇਰਾ ਜਦੋਂ ਪਹਿਲਾਂ ਸ਼ੂਗਰ 500 ਤੋਂ ਉੱਤੇ ਰਹਿੰਦਾ ਸੀ।
ਜੀ।
ਫਿਰ ਹਾਰਟ ਦੀ ਪ੍ਰੋਬਲਮ ਹੋ।
ਹੁਣ ਠੀਕ ਰਹਿੰਦੇ ਹੋ?
ਹੁਣ ਠੀਕ।
ਕਿੰਨੇ ਤੁਹਾਡੇ ਕੋਲ ਜਿਹੜੇ ਵਰਕਰ ਜਾਂ ਬੁੜੀਆਂ ਆਂਟੀਆਂ ਹਨਾ, ਤੁਹਾਡੇ ਤਾਂ ਘਰ ਵਾਲੇ ਕੰਮ ਆ, ਕਿੰਨਿਆਂ ਨੂੰ ਤੁਸੀਂ, ਮੈਂ ਕਹਿੰਦਾ ਮਤਲਬ, ਰੁਜ਼ਗਾਰ ਦਿੱਤਾ ਹੋਇਆ?
ਮੈਂ ਛੇ ਭੈਣਾਂ ਨੂੰ ਰੁਜ਼ਗਾਰ ਦਿੱਤਾ। ਛੇ ਭੈਣਾਂ ਰੱਖੀਆਂ ਮੈਂ ਮੇਰੇ।
ਹਾਂ ਬਿਲਕੁਲ, ਖਾਣਾ ਬਾਈ ਜੀ ਇਹਨਾਂ ਦਾ ਐਦਾਂ ਹੁੰਦਾ ਜਿਵੇਂ ਘਰ ਵਰਗਾ ਸਵਾਦ, ਜਿਵੇਂ ਦਾਦੀ ਮਾਂ ਦੇ ਹੱਥਾਂ ਦਾ ਸਵਾਦ ਹੁੰਦਾ ਹਨਾ।
ਹਾਂ।
ਅੱਛਾ ਬੇਬੇ, ਪਹਿਲੇ ਨੰਬਰ ਤੇ ਚੱਲ ਰਿਹਾ ਤੁਹਾਡਾ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ।
ਹਾਂ।
ਇੱਕ ਤੁਸੀਂ ਪਤਲੇ ਕਰਨ ਵਾਲਾ ਚੂਰਨ ਦੇ ਰਹੇ ਹੋ ਬਹੁਤ ਘੱਟ ਪੈਸਿਆਂ ਦੇ ਵਿੱਚ, ਇਹਦਾ ਰਿਜ਼ਲਟ ਵੀ ਬਹੁਤ ਵਧੀਆ।
ਹਾਂਜੀ।
ਉਹਦੇ ਬਾਰੇ ਦੱਸੋ ਜੀ।
ਉਹਦੇ ਵਾਸਤੇ ਜੀ ਸਾਰੀਆਂ ਦੇਸੀ ਚੀਜ਼ਾਂ ਆਪਣੀਆਂ, ਕੋਈ ਸਾਈਡ ਇਫੈਕਟ ਨਹੀਂ। ਵੀ ਉਹਦੇ ਨਾਲ ਜਿਹੜਾ ਹੁਣ ਆਪਣੇ ਵਿੱਚ ਪੇਟ ਆਏ ਲਮਕਦੇ, ਐਡੇ ਐਡੇ ਵੱਡੇ ਪੇਟ ਹੁੰਦੇ ਆ, ਤੇ ਉਹਨਾਂ ਵਾਸਤੇ ਫਿਰ ਇਹ ਦੇਸੀ ਚੀਜ਼ਾਂ ਬਣਾਈ।
ਇਹ ਹੁਣ ਇੱਕ ਮਹੀਨੇ ਦੇ ਵਿੱਚ 5 ਕਿਲੋ, 6 ਕਿਲੋ, ਜੇ ਪੂਰਾ ਪਰਹੇਜ਼ ਰੱਖ ਕੇ ਬੰਦਾ ਮਿੱਠਾ ਨਾ ਖਾਵੇ, ਤਲੀ ਚੀਜ਼ ਨਾ ਖਾਵੇ ਰੋਟੀ, ਦਹੀਂ, ਲੱਸੀ ਜਿੰਨੀ ਮਰਜ਼ੀ ਪੀ ਲੇ, 7 ਕਿਲੋ weight ਘਟ ਜਾਂਦਾ ਮਹੀਨੇ ਦੇ ਵਿੱਚ।
ਜੀ, ਮਹੀਨੇ ਦੇ ਵਿੱਚ। ਅੱਛਾ, ਫਿਰ ਬੇਬੇ ਮਿਲਦਾ ਕਿੱਥੋਂ ਆ, ਕਿਵੇਂ ਆ?
ਇਹ ਮਿਲਦਾ ਤਾਂ ਜੀ ਮੇਰਾ ਭਾਣਜਾ ਸਰਪੰਚ ਫਤਿਹਪੁਰ ਝੁਨੀਰ ਕੋਲੇ, ਫਿਰ ਉਹਦੇ ਦਾਦੇ ਕੋਲੇ ਇਹ ਨੁਕਤੇ ਸੀਗੇ।
ਜੀ ਜੀ, ਠੀਕ ਹੈ ਜੀ।
ਉਹਨਾਂ ਨੂੰ ਉਹਨਾਂ ਦੀ ਉਹ ਮਤਲਬ ਮਿਲ ਗਈ, ਗ੍ਰੰਥ ਮਿਲ ਗਿਆ।
ਠੀਕ ਹੈ, ਗ੍ਰੰਥ ਮਿਲ ਗਿਆ।
ਉਹ ਚੋਂ ਫਿਰ ਉਹਨੇ ਪੜ੍ਹ ਕੇ ਸਾਰਾ ਬਣਾ ਕੇ ਫਿਰ ਉਹ ਮੇਰੇ ਕੋਲੇ ਇੱਥੇ ਕਹਿੰਦਾ ਮਾਸੀ ਜੀ ਵੀ ਆਹ ਫਾਇਦਾ ਹੀ ਕਰਨ ਵਾਲਾ ਚੀਜ਼ ਆ, ਇੱਥੇ ਰੱਖ ਦਿੰਦੇ ਆ ਵੀ ਤੁਸੀਂ ਵੇਚੋ।
ਵੀ ਇੱਥੇ ਰੱਖ ਦਿੰਦੇ ਆ, ਠੀਕ ਹੈ।
ਹਾਂ, ਇਹ ਮੇਰੇ ਕੋਲ ਹੁਣ ਇੱਥੇ ਜਿਹੜਾ ਭੈਣ ਭਾਈ ਕੋਈ ਮੇਰੇ ਭਾਣਜੇ ਨੂੰ ਪੁੱਛਦੇ ਆ ਜਾਂ ਕੋਈ ਆਹ ਦੇਖਦੇ ਆ ਸੁਣਦੇ ਆ ਜਿਹੜੀ ਆ ਆਪਾਂ ਵੀਡੀਓ ਪਾਉਂਦੇ ਆ।
ਹੁਣ ਜੀ, ਮੇਰਾ ਕਹਿਣ ਦਾ ਮਤਲਬ ਕੋਈ ਭੇਜਣ ਤੋਂ ਅਗਲਾ ਵਿਸ਼ਵਾਸ ਕਰਦਾ, ਪਤਾ ਨਹੀਂ ਭੇਜੂ ਨਾ ਭੇਜੂ, ਤੁਹਾਨੂੰ ਵੀ ਕਰਨਾ ਔਖਾ ਵੀ ਪਤਾ ਅਗਲਾ ਮੰਗਾ ਲੂ, ਬਾਅਦ ਚ ਪੈਸੇ ਦੇਊ ਜਾਂ ਨਾ ਦੇਊ। ਵੈਸੇ ਕੀਮਤ ਬਹੁਤ ਘੱਟ ਹੈ ਉਹਦੇ ਨਾਲੋਂ। ਇਹਨਾਂ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੀ ਅਵੇਲੇਬਲ। ਜੇ ਕਿਸੇ ਨੇ ਰਾਮਪੁਰੇ ਦੇ ਆਸੇ-ਪਾਸੋਂ ਲੈਣਾ ਤਾਂ ਇਹਨਾਂ ਦਾ ਤੁਹਾਨੂੰ ਐਡਰੈਸ ਦੱਸ ਹੀ ਚੁੱਕੇ ਆ। ਬਰਨਾਲੇ ਦਾ ਆਪਣਾ ਬਾਈਪਾਸ ਜਿਹੜਾ ਸੂਏ ਦੇ ਨਾਲ ਜਾਂਦਾ, ਨੇੜੇ ਬਿੱਟੀ ਬਾਈ ਦਾ ਪੰਪ, ਉੱਥੇ ਪੰਜਾਬੀ ਖਾਣਾ ਇਹਨਾਂ ਦਾ ਢਾਬਾ ਹੈਗਾ। ਪਿਛਲੇ ਪਾਸੇ ਹੀ ਇਹਨਾਂ ਦੇ ਕੋਠੀਆਂ ਨੇ, ਘਰ ਹੈ, ਰਿਹਾਇਸ਼ ਹੈ, ਹਨਾ?
ਹਾਂਜੀ।
ਅੱਛਾ, ਇਹਦਾ ਬੇਬੇ ਕਹਿੰਦੇ ਜੇ ਆਪਾਂ ਗੱਲ ਕਰੀਏ ਕੀਮਤ ਦੀ, ਅੱਜ ਕੱਲ੍ਹ ਮਾਰਕੀਟ ਦੇ ਵਿੱਚ ਪਤਲੇ ਹੋਣ ਵਾਲੇ ਆ, ਵਜਨ ਘਟਾਉਣ ਵਾਲੀਆਂ ਬਹੁਤ ਕੁਛ ਆ ਰਿਹਾ ਹੈਗਾ।
ਹਾਂਜੀ।
ਤੇ ਪਰ ਉਹਨਾਂ ਦੇ ਰੇਟ ਬਹੁਤ ਜ਼ਿਆਦਾ ਹੈ।
ਰੇਟ ਬਹੁਤ ਜ਼ਿਆਦਾ।
ਤੁਹਾਡਾ ਰੇਟ ਜੀ ਕਿੰਨਾ ਕੁ ਹੈ, ਜਾਇਜ਼ ਹੈ ਜਾਂ?
ਸਾਡਾ ਰੇਟ ਬਸ 500, 550।
ਇਹ ਕਿੰਨੇ ਦਿਨ ਚੱਲਦੀ ਹੈ ਦਵਾਈ ਜੀ, ਮਾੜੇ ਦਿਖਾ।
ਇਹ ਇੱਕ ਮਹੀਨਾ ਚੱਲਦੀ ਹੈ ਜੀ।
ਇੱਕ ਮਹੀਨਾ?
ਹਾਂਜੀ। ਉਹ ਜਿਹੜੇ ਤਾਂ ਦੇਖੋ ਹੋਰ ਵੀ ਕੰਮ ਕਰੀ ਜਾਂਦੇ ਆ, ਉਹ 500 ਦਾ ਪੈਕਟ ਦਿੰਦੇ ਆ।
ਠੀਕ ਹੈ ਜੀ।
ਅਸੀਂ ਜੀ ਸਾਰੀਆਂ ਪਿਓਰ ਚੀਜ਼ਾਂ, ਦੇਖੋ ਮੈਂ ਨਾ ਮੈਂ ਆਪਦੇ ਖਾਣੇ 'ਚ ਕੋਈ ਗਲਤ ਕੰਮ ਕਰਾਂ, ਨਾ ਮੈਂ ਇਹੋ ਜਿਹੇ 'ਚ।
ਜੀ।
ਇਹ 550 ਦਾ ਪੈਕਟ ਤੇ
550 ਰੁਪਏ ਦਾ ਪੈਕਟ ਹੈ, 15-20 ਦਿਨ ਚੱਲਦਾ ਪੂਰਾ ਮਹੀਨਾ?
ਮਹੀਨਾ ਚੱਲ ਪੂਰਾ ਮਹੀਨਾ।
ਲੈਣਾ ਕਿਵੇਂ ਹੈ ਜੀ?
ਇਹ ਇੱਕ ਚਮਚਾ ਨਾ ਜੀ ਕੱਚ ਦੇ ਗਲਾਸ 'ਚ ਸ਼ਾਮ ਨੂੰ ਭਿਉਂ ਦੇਣਾ ਤੇ ਸੁਬਾਹ ਉਹਨੂੰ ਪੁਣ ਕੇ ਅੱਧਾ ਨਿੰਬੂ ਨਿਚੋੜ ਕੇ ਉਹ ਪੀ ਲੈਣਾ।
ਠੀਕ ਹੈ।
ਅੱਧੇ ਪੌਣੇ ਘੰਟੇ ਬਾਅਦ ਚਾਹ ਪੀਓ, ਜੇ ਘੰਟਾ ਲੰਘਾਉਂਦੇ ਤਾਂ ਬਾਹਲੀ ਵਧੀਆ।
ਬਾਹਲੀ ਵਧੀਆ ਗੱਲ ਹੈ।
ਹਾਂਜੀ।
ਹਾਂ, ਮੈਂ ਵੀ ਇਹਦਾ ਰਿਜ਼ਲਟ ਸੁਣਿਆ ਆਸੇ ਪਾਸੇ ਦੇ, ਬਹੁਤ ਵਧੀਆ ਰਿਜ਼ਲਟ ਹੈ।
ਰਿਜ਼ਲਟ ਬਹੁਤ ਵਧੀਆ ਜੀ, ਖੁਦ ਮੇਰੀ ਨੂੰਹ ਤੇ ਵੀ ਰਿਜ਼ਲਟ ਇਹਦਾ ਆ ਗਿਆ।
ਓਕੇ।
ਹਾਂ, ਉਹਦਾ weight ਘਟ।
ਠੀਕ ਆ। ਅੱਛਾ ਬੇਬੇ, ਖਾਣੇ ਦੇ ਵਿੱਚ ਫਿਰ ਆਪਣੇ ਕੋਲੋਂ ਕੀ ਕੀ ਮਿਲਦਾ? ਸਰੋਂ ਦਾ ਸਾਗ ਦਾ ਤੁਸੀਂ ਮਤਲਬ ਦੀਵਾਲੀ ਤੋਂ ਪਹਿਲਾਂ ਦਾ ਚੱਲਿਆ ਹੋਇਆ ਨਾ?
ਮੱਕੀ ਦੀ ਰੋਟੀ, ਸਰੋਂ ਦਾ ਸਾਗ, ਸੁਬਾਹ ਪਰੌਠੇ ਚੱਲਦੇ ਆ। ਆਲੂ ਪਿਆਜ਼ ਵਾਲੇ ਵੀ ਚੱਲਦੇ ਆ, ਮੂਲੀ ਵਾਲੇ ਵੀ ਚੱਲਦੇ ਆ, ਗੋਭੀ ਵਾਲੇ ਵੀ। ਜਿਹੜਾ ਆਰਡਰ ਆ ਜਾਂਦਾ ਉਹੀ ਬਣ ਗਿਆ। ਫਿਰ ਇੱਕ ਦਾਲ, ਇੱਕ ਸਬਜ਼ੀ, ਇੱਕ ਦਹੀਂ, ਪੰਜ ਫੁਲਕੇ, ਥਾਲੀ ਸਿਸਟਮ ਵੀ ਚੱਲਦਾ।
ਬੇਬੇ ਮੈਂ ਸੁਣਿਆ ਕੋਈ ਗਰੀਬ, ਕੋਈ ਲੋੜਵੰਦ, ਕੋਈ ਭੁੱਖਾ ਤਿਹਾਇਆ ਲੰਘਦਾ ਟੱਪਦਾ ਆ ਜੇ, ਕਹਿੰਦੇ ਬਿੱਲ ਕਮ ਆ ਵੀ ਜਦੋਂ ਮਰਜ਼ੀ ਆ।
ਹਾਂ, ਆਓ ਦੇਖੋ ਜੀ, ਉਹ ਬੈਠਾ ਗਰੀਬ। ਹੁਣ ਉਹ ਦੇਖੋ ਆਇਆ ਸੀ, ਮੈਂ ਪੁੱਛਿਆ ਵੀ ਦੱਸ ਜੱਗੀ ਬੇਟਾ ਕੀ ਖਾਣਾ? ਕਹਿੰਦਾ ਜੀ ਮੈਂ ਫੁਲਕਾ ਖਾਣਾ। ਉਹ ਦੇਖੋ, ਉਹ ਖਾ ਕੇ ਹੁਣ ਹਟਿਆ ਫੁਲਕਾ। ਜਿਹੜਾ ਵੀ ਕੋਈ ਆਉਂਦਾ ਹੈ ਇੱਥੇ, ਮੈਂ ਉਹ ਤੋਂ ਕੋਈ ਪੈਸਾ ਨਹੀਂ ਲੈਂਦੀ। ਹਸਪਤਾਲ 'ਚ ਕੋਈ ਪੇਸ਼ੈਂਟ ਹੈ, ਉਹਦਾ ਕੋਈ ਪੈਸਾ ਨਹੀਂ।
ਹਾਂ, ਨੇੜੇ ਆਪਣੇ ਹਸਪਤਾਲ ਵੀ ਹੈ। ਅੱਛਾ, ਜੇ ਦਲੀਆ ਬਣਾਵੇ, ਖਿਚੜੀ ਬਣਾਵੇ, ਮਰੀਜ਼ ਦਾ ਕੋਈ ਪੈਸਾ?
ਮਰੀਜ਼ ਦਾ ਕੋਈ ਪੈਸਾ।
ਅੱਛਾ। ਹਾਂ। ਬੇਬੇ, ਫਿਰ ਜਦੋਂ ਆਪਾਂ ਇਹ ਚਲਾਇਆ ਸੀਗਾ, ਤੁਹਾਡੇ ਨੂੰਹ ਪੁੱਤਾਂ ਨੇ, ਪੇਕਿਆਂ ਨੇ, ਹੋਰ ਤੁਹਾਡੇ ਸੁੱਖ ਨਾਲ ਵੱਡਾ ਪਰਿਵਾਰ, ਕਿਸੇ ਨੇ ਇਹ ਨਹੀਂ ਕਿਹਾ ਵੀ ਬੇਬੇ ਸਰਦਾਰਨੀ ਹੈ ਤੂੰ, ਕਿਹੜੇ ਕੰਮਾਂ ਨੂੰ ਤੂੰ ਇਹ ਚੱਲ ਪਈ? ਆਪਣੇ ਜ਼ਿਆਦਾਤਰ।
ਨਹੀਂ, ਕਹਿੰਦੇ ਸੀ ਜੀ, ਮੈਨੂੰ ਕਹਿੰਦੇ ਸੀ ਵੀ ਹੁਣ ਤਾਂ ਤੁਹਾਡਾ ਆਰਾਮ ਕਰਨ ਦਾ ਟਾਈਮ ਹੈ।
ਬਿਲਕੁਲ।
ਵੀ ਤੁਸੀਂ ਇਹ ਮੰਮੀ ਆਪਾਂ ਨੂੰ ਚੰਗਾ ਨਹੀਂ ਲੱਗਦਾ ਇਹ ਕੰਮ ਚਲਾਉਣਾ। ਮੈਂ ਆਖਿਆ ਬਾਹਰਲੇ ਦੇਸ਼ 'ਚ ਵੀ ਬੱਚੇ ਜਾ ਕੇ ਕਰੀ ਜਾਂਦੇ, ਮਾਂ ਪਿਓ ਕਰੀ ਜਾਂਦੇ ਆ।
ਕਰੀ ਜਾਂਦੇ ਆ, ਬਿਲਕੁਲ।
ਵੀ ਉੱਥੇ ਦੇਖਦੇ ਨਹੀਂ ਤਾਂ ਵੀ ਇੱਥੇ ਸ਼ਰਮ ਕੰਮ ਦੀ ਕੋਈ ਸ਼ਰਮ ਨਹੀਂ। ਵੀ ਮੈਂ ਤਾਂ ਇੱਕ ਸਿਰਫ ਆਪਦਾ ਜੀ ਲਵਾਉਣ ਵਾਸਤੇ ਮੈਂ ਤਾਂ ਇਹ ਕਾਰੋਬਾਰ ਚਲਾਊਂ।
ਜੀ ਲੱਗਿਆ ਐ, ਮਾੜਾ ਜਿਹਾ ਫਰਕ ਪਿਆ ਜਿਵੇਂ?
ਪੂਰਾ ਹੀ ਜੀ ਲੱਗਿਆ ਬਾਈ, ਪੂਰਾ ਹੀ।
ਇਹ ਵੀ ਤੁਹਾਡੀ ਇੱਕ ਨਸੀਹਤ ਹੈ, ਕੋਈ ਡਿਪਰੈਸ਼ਨ ਦਾ ਸ਼ਿਕਾਰ ਹੈ ਤਾਂ ਤੁਸੀਂ ਕੋਈ ਕੰਮ ਬਾਰ ਉਧਰ ਧਿਆਨ ਲਾਉਂਦੇ ਹੋ ਤਾਂ ਫਰਕ ਪੈਂਦਾ ਹੈ ਨਾ?
ਸਾਰਾ ਦਿਨ ਜੀ, ਮੈਂ ਸਵੇਰ 7 ਵਜੇ ਆ ਜਾਂਦੀ ਹਾਂ, 9:30 ਵਜੇ ਸ਼ਾਮ ਨੂੰ ਜਾਂਦੀ। ਦੇਖੋ ਹੁਣ ਕੋਈ ਭੈਣ ਭਾਈ ਆ ਗਿਆ, ਕੋਈ ਕਸਟਮਰ ਜਿਹੜਾ ਜਾਣ ਪਛਾਣ ਵਾਲਾ ਆ ਗਿਆ, ਗੱਲਾਂ ਬਾਤਾਂ 'ਚ ਕਦੇ ਭੈਣਾਂ ਨਾਲ ਗੱਲਾਂ ਬਾਤਾਂ ਕਰ ਲਈਆਂ, ਮੇਰਾ ਟਾਈਮ ਬਹੁਤ ਵਧੀਆ ਲੰਘਦਾ। ਹਾਂ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ, ਮੇਰਾ ਚਿੱਤ ਠੀਕ ਹੈ। ਹਾਂ, ਬਿਲਕੁਲ ਠੀਕ ਆ ਮੈਂ।
ਮਤਲਬ ਬੇਬੇ ਦੀਆਂ ਪਹਿਲਾਂ ਵੀ ਕਈ ਚੈਨਲਾਂ ਤੇ ਹਨਾ ਇਸ ਤਰ੍ਹਾਂ ਪੋਡਕਾਸਟ ਹੋਇਆ। ਅਸਲ 'ਚ ਪਹਿਲਾਂ ਵੀਡੀਓ ਮੈਂ ਪਾਈ ਸੀ, ਉਹਨੂੰ ਦੇਖ ਕੇ ਹੋਰ ਬਹੁਤ ਮੁੰਡੇ ਕੁੜੀਆਂ ਆਏ ਹਨਾ, ਬੇਬੇ ਨੇ ਖੁੱਲ੍ਹ ਕੇ ਗੱਲਾਂ ਕਰੀਆਂ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਵੀ ਇੱਕ ਬੇਬੇ ਵਿਰਸੇ ਨੂੰ ਵੀ ਸੰਭਾਲੀ ਬੈਠੀ ਆ, ਪਿਓਰ ਘਰ ਵਰਗਾ ਖਾਣਾ ਵੀ ਦੇ ਰਹੀ ਆ ਤੇ ਜਿਹੜੀ ਆਪ ਡਿਪਰੈਸ਼ਨ ਦੀ ਸ਼ਿਕਾਰ ਸੀ ਉਹਦੇ ਚੋਂ ਵੀ ਹਨਾ ਨਿੱਘਰ ਰਹੀ ਆ। ਅੱਛਾ, ਬਾਕੀ ਕੋਈ ਆਰਡਰ ਤੇ ਕਿਸੇ ਨੇ ਵੀ ਮੰਨ ਲਓ ਮੇਰਾ ਮਨ ਕੀਤਾ ਜੀ ਮੈਂ ਤਾਂ ਆਹ ਖਾਣਾ, ਉਹ ਵੀ ਬਣਾ ਦਿੰਦੇ ਹੋ?
ਉਹ ਵੀ ਬਣਾ ਦਿੰਦੇ।
ਅੱਛਾ।
ਰਿਸ਼ਤੇਦਾਰ ਆਉਂਦੇ ਆ ਜੀ, 10-10 ਜਾਣੇ ਆ ਜਾਂਦੇ ਆ, ਕੋਈ 8-8 ਜਾਣੇ ਆਉਂਦੇ, ਰਿਸ਼ਤੇਦਾਰਾਂ ਨੂੰ ਖਵਾ ਕੇ ਲਿਜਾਂਦੇ ਆ, ਜੇ ਘਰੇ ਲਿਜਾਣੀ ਆ ਪੈਕ ਹੁੰਦੀ ਆ ਰੋਟੀ।
ਅੱਛਾ, ਘਰੇ ਲਿਜਾਣ ਵਾਸਤੇ ਇੱਥੇ ਆ ਕੇ ਪੈਕ ਕਰਵਾ ਸਕਦੇ ਆ?
ਹਾਂ, ਪੈਕ ਕਰਵਾ ਕੇ ਲਿਆ।
ਆਹ ਨੰਬਰ ਚੱਲੀ ਜਾਂਦਾ ਇਹਨਾਂ ਦਾ, ਇਹ ਨੰਬਰ ਤੇ ਤੁਸੀਂ ਫੋਨ ਕਰਕੇ ਵੀ ਭਾਈ ਪੈਕ ਕਰ ਦਿਓ, ਅਸੀਂ ਇੰਨੇ ਜਣਿਆਂ ਦਾ ਸਾਗ ਹੈ, ਦਾਲ ਹੈ, ਪਰੌਂਠਾ ਜੋ ਵੀ ਆ ਲੈ ਕੇ ਜਾ ਸਕਦੇ। ਬਿਲਕੁਲ ਘਰ ਵਰਗਾ ਸਵਾਦ, ਉਹੀ ਦਾਦੀ ਮਾਂ ਦੇ ਹੱਥਾਂ ਦਾ ਪਿਆਰ। ਉਹ ਦਿਖਾਈ ਵੀਰੇ, ਕੁੰਡਾ ਘੋਟਾ ਪਿਆ, ਜਿਹੜਾ ਕੁੰਡਾ ਗੁਰਦਾਸ ਮਾਨ ਨਹੀਂ ਕਹਿੰਦਾ ਹੁੰਦਾ, ਕੁੰਡੇ ਨਾਲ ਰਗੜੇ ਮਸਾਲੇ ਦਾ ਸਵਾਦ ਹੋਵੇ। ਬਿਲਕੁਲ ਆਪਾਂ ਮਿਕਸੀਆਂ ਵਰਤਦੇ ਆ, ਉਹ ਜਿਹੜਾ ਟੇਸਟ ਆ ਸਾਰੇ ਨੂੰ ਮਚਾ ਦਿੰਦੀ ਆ, ਉਹ ਜ਼ਹਿਰ ਕਰ ਦਿੰਦੀ।
ਜਿਹੜਾ ਸਾਗ ਹੈ ਉਹ ਕੋਈ ਐ ਨਹੀਂ, ਕੋਈ ਮਿਕਸੀ ਨਾਲ ਨਹੀਂ, ਕੋਈ ਹੈਂਡੀ ਨਾਲ ਨਹੀਂ, ਉਹ ਜਿਹੜੀ ਉੱਪਰ ਘੋਟਣੀ ਪਈ ਹੈ ਉਸੇ ਨਾਲ ਹੀ ਘੋਟ।
ਜਿਵੇਂ ਪੁਰਾਣੀਆਂ
ਮਾਤਾਵਾਂ ਆਪਣੀਆਂ ਕਰਦੀਆਂ ਸੀ ਨਾ ਕੰਮ, ਬਸ ਉਹੀ ਹੈ ਇਹ। ਹਾਂ, ਦੁੱਧ ਦਹੀਂ ਆਪਦਾ ਘਰ ਦਾ, ਮੱਝਾਂ ਰੱਖੀਆਂ ਵੀਆਂ ਮੇਰੀਆਂ, ਦਹੀਂ ਵੀ ਘਰੋਂ ਆਉਂਦੀ ਹੈ।
ਅੱਛਾ।
ਦੁੱਧ ਵੀ ਸਾਰਾ ਘਰੋਂ ਆਉਂਦਾ, ਲੱਸੀ ਵੀ ਘਰ ਦੀ ਆਉਂਦੀ ਹੈ।
ਲੱਸੀ ਵੀ ਘਰ ਦੀ। ਤੇ ਜਿਹੜੀਆਂ ਚੀਜ਼ਾਂ ਤੁਸੀਂ ਦੇ ਰਹੇ ਹੋ ਰੌਂਪੇ ਦੇ ਵਿੱਚ, ਇਹ ਤਾਂ ਕਿਸੇ ਮੁੱਲ ਹੀ ਨਹੀਂ ਮਿਲਦੀਆਂ।
ਹਾਂ, ਕਿਸੇ
ਘਰ ਦੀ ਲੱਸੀ ਨਹੀਂ ਮਿਲਦੀ, ਘਰ ਦਾ ਦੁੱਧ ਨਹੀਂ ਮਿਲਦਾ, ਦਾਦੀ ਮਾਂ ਦੇ ਹੱਥਾਂ ਦਾ ਸਾਗ ਨਹੀਂ ਮਿਲਦਾ ਤੇ ਲੱਕੜਾਂ ਤੇ ਬਣੀ ਹੋਈ ਕੋਲਿਆਂ ਤੇ ਰੋਟੀ ਨਹੀਂ ਮਿਲਦੀ।
ਰੋਟੀ ਨਹੀਂ ਮਿਲਦੀ।
ਜਿੱਡੇ ਮਰਜ਼ੀ ਰੈਸਟੋਰੈਂਟ 'ਚ ਵਗ ਜਾਓ, ਜਿੰਨਾ ਕਿ ਮੈਂ ਵੀ ਬਹੁਤ ਘੁੰਮੇ, ਪਰ ਇਹ ਚੀਜ਼ਾਂ ਨਹੀਂ ਮਿਲਦੀਆਂ।
ਬਸ ਫਿਰ ਮੈਂ ਜੀ ਆਪਦੀ ਬੇਟੀ ਨਾਲ ਰਾਏ, ਪੋਤੀ ਨਾਲ ਰਾਏ ਕਰੀ।
ਅੱਛਾ।
ਕਹਿੰਦੇ ਦਾਦੀ ਮੰਮਾ ਤੁਸੀਂ ਬਿਜੀ ਹੋਵੋ, ਮੈਂ ਆਖਿਆ ਪੁੱਤ, ਜਿਹੜੇ ਕੰਮ ਦਾ ਮੈਨੂੰ ਸ਼ੌਂਕ ਹੈ, ਫਿਰ ਮੈਂ ਉਸੇ ਕੰਮ 'ਚ ਬਿਜ਼ੀ ਹਾਂ। ਵੀ ਮੈਂ ਤਾਂ ਹੁਣ ਆਹ ਦੇਸੀ ਖਾਣਾ ਜਿਹੜਾ ਪਹਿਲਾਂ ਮੈਂ ਬਣਾਉਂਦੀ ਰਹੀ ਹਾਂ, ਮੈਂ ਤਾਂ ਉਹੀ ਚਾਲੂ ਕਰੂੰ।
ਬਿਲਕੁਲ।
ਉਹ ਕਹਿੰਦੇ ਮੰਮੀ, ਦਾਦੀ ਮੰਮਾ ਤੁਹਾਡੀ ਮਰਜ਼ੀ ਆ, ਪਰ ਮੇਰੀ ਨੂੰਹ ਨੇ ਤੇ ਮੇਰੇ ਪੋਤੇ ਨੇ ਰੌਲਾ ਪਾਇਆ।
ਅੱਛਾ, ਵੱਡੇ ਨੇ?
ਵੱਡੇ।
ਕੀ ਆਂਦਾ?
ਉਹ ਕਹਿੰਦਾ ਮੈਂ ਇੱਥੇ ਦੁਕਾਨ ਪਾਈ ਹੋਈ ਸੀ ਆਪਣੇ ਇਸ ਮਕਾਨ 'ਚ।
ਹਾਂਜੀ।
ਮੈਂ ਮਹੀਨਾ ਪਹਿਲਾਂ ਉਹਨੂੰ ਕਹਿ ਗਈ, ਮੈਂ ਆਖਿਆ ਬਾਈ ਸਾਡੀ ਮਹੀਨੇ ਨੂੰ ਤੂੰ ਦੁਕਾਨ ਖਾਲੀ ਕਰ, ਮੈਂ ਆਪਦਾ ਕਾਰੋਬਾਰ ਕਰ।
ਖਾਲੀ ਕਰ ਦੇ, ਅਸੀਂ ਆਪਦਾ ਕੰਮ।
ਫਿਰ ਮੇਰੀ ਵੱਡੀ ਨੂੰਹ ਤੇ ਮੇਰਾ ਪੋਤਾ ਕਹਿੰਦੇ ਅਸੀਂ ਤਾਂ ਦੁਕਾਨ ਵਾਲੇ ਨੂੰ ਕਹਿ ਕੇ ਆਉਂਦੇ ਆ ਵੀ ਦੁਕਾਨ ਖਾਲੀ ਨਾ ਕਰ।
ਅੱਛਾ।
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਖਬਰਦਾਰ ਹੋ ਜੇ ਜੇ ਕਹਿ ਕੇ ਆਏ, ਮੈਂ ਜਿਹੜਾ ਸੋਚ ਲਿਆ ਮੈਂ ਉਹੀ ਕੰਮ ਕਰ।
ਹਾਂ ਹਾਂ।
ਹੁਣ ਸਾਰੇ ਖੁਸ਼ ਹੈ, ਖੁਸ਼ ਹੈ।
ਖੁਸ਼ ਹੈ। ਹੂੰ।
ਹੁਣ ਸਾਰੇ ਜਦੋਂ ਕਾਰੋਬਾਰ ਚੱਲ ਪਿਆ ਸੁੱਖ ਨਾਲ, ਇਕੱਠੇ ਬਹਿ ਕੇ ਦੋਨੇ ਪਰਿਵਾਰ ਰੋਟੀ ਖਾਂਦੇ ਐ ਇਕੱਠੇ ਬਹਿ ਕੇ, ਹੋਰ ਸਾਰਿਆਂ ਨਾਲ ਗੱਲਾਂ ਬਾਤਾਂ ਕਰਦੇ ਆ, ਰਿਸ਼ਤੇਦਾਰ ਵੀ ਇੱਥੇ ਮੇਰੇ ਕੋਲੇ ਆਉਂਦੇ ਆ ਸਾਰੇ।
ਹੂੰ
ਮੈਂ ਹੁਣ ਬਾਗੋ ਬਾਗ ਖੁਸ਼।
ਫਿਰ ਬੇ ਮਾਂ, ਮੈਨੂੰ ਜਿੱਥੋਂ ਤੱਕ ਲੱਗਦਾ ਤੁਹਾਡੇ ਦੋ ਬੇਟੇ ਦੋਨਾਂ ਦੇ ਅਲੱਗ-ਅਲੱਗ ਘਰ ਆ, ਵੀ ਉਹ ਉਹਨਾਂ ਦਾ ਘਰੇ ਚੁੱਲ੍ਹਾ ਬਾਲਦੇ ਨਹੀਂ ਹੋਣੇ, ਇਕੱਲੀ ਚਾਹ ਚੂਹ ਹੀ ਕਰਦੇ ਹੋਣਗੇ।
ਚਾਹ ਬਣਾਉਂਦੇ ਆ, ਦੁੱਧ ਗਰਮ ਕਰਦੇ ਆ, ਨਹੀਂ ਹੋਰ ਸਾਰਾ ਵੱਡੀ ਵਹੁਟੀ ਤਾਂ ਫਿਰ ਦਹੀਂ ਦੁਹੀ ਵੀ ਮੈਨੂੰ ਜਮਾ ਕੇ ਦਿੰਦੀ ਹੈ, ਦੁੱਧ ਬਾਅਦ ਸਾਂਭ ਕੇ ਦੁੱਧ ਭੇਜਦੀ ਹੈ। ਛੋਟੀ ਕੇ ਮੱਝਾਂ ਹੈ ਨਹੀਂ ਛੋਟੇ ਪਰਿਵਾਰ ਕੇ ਤੇ ਵੀ ਵਧੀਆ ਰਹਿੰਦੇ ਆ।
ਹੂੰ
ਹੁਣ ਮੈਂ ਜੇ ਕਿਤੇ ਮੈਨੂੰ ਦੇਖੋ ਇਹ ਕੰਮ ਵੀ ਕਰਦੀ ਆ, ਮੈਂ ਪੋਲੀਟੀਕਲ 'ਚ ਵੀ ਆ,
ਪੋਲੀਟੀਕਲ ਵੀ ਐਕਟਿਵ ਹੋ।
ਹਾਂ, ਮੀਟਿੰਗਾਂ ਤੇ ਜਾਂਦੀ ਆ।
ਹੂੰ।
ਜਦੋਂ ਕਿਤੇ ਮੈਨੂੰ ਸਤਿਕਾਰ ਨਾਲ ਬੁਲਾਉਂਦੇ ਆ ਜਾਂ ਗਿੱਲ ਕਲਾਂ ਕੋਈ ਰੌਲਾ ਰੱਪਾ ਹੁੰਦਾ, ਮੈਨੂੰ ਬੁਲਾਉਂਦੇ, ਆਉਂਦੇ ਵੀ ਆ ਇੱਥੇ। ਫੇਰ ਮੇਰਾ ਪਰਿਵਾਰ ਮਗਰ ਜ਼ਿੰਮੇਵਾਰੀ ਇੱਥੇ ਸਾਂਭਦੇ।
ਵੀਰੋ, ਇੰਨੀਆਂ ਗੱਲਾਂ ਸਾਡਾ ਦੱਸਣ ਦਾ ਮਤਲਬ ਇਹ ਆ ਵੀ ਜਿਹੜਾ ਬੰਦਾ ਘਰੋਂ ਰੱਜਿਆ ਹੋਵੇ, ਬਾਕੀ ਉਮਰ ਦਾ ਵੀ ਲਿਹਾਜ਼ ਹੁੰਦਾ, ਏਰੀਏ ਦੇ ਵਿੱਚ ਨਾ ਹੋਵੇ, ਉਹ ਕੋਈ 500-700 ਪਿੱਛੇ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ ਕਰੂਗਾ।
ਹਾਂ।
ਠੀਕ ਹੈ ਜੀ, ਤੁਸੀਂ ਕੰਪਨੀ ਤੋਂ ਲਟਾ ਹੋਈ ਜਾਓ, ਲੱਖ ਹੋਈ ਜਾਓ, ਤੁਹਾਡੀ ਮਰਜ਼ੀ ਆ, ਪਰ ਆਹ ਚੀਜ਼ ਦਾ ਕੋਈ ਰਿਜ਼ਲਟ ਲੈ ਕੇ ਦੇਖੋ। ਸਾਡਾ ਇਹੀ ਮਕਸਦ ਆ ਤੁਹਾਡੇ ਤੱਕ ਇਹ ਗੱਲ ਪਹੁੰਚਾਉਣ ਦਾ, ਤੁਸੀਂ ਇੱਕ ਵਾਰੀ ਰਿਜ਼ਲਟ ਲੈ ਕੇ ਦੇਖਿਓ। ਕੋਈ ਆਨਲਾਈਨ ਨਹੀਂ, ਤੁਸੀਂ ਇਹ ਸੋਚਣਾ ਵੀ ਆਓ ਪਤਾ ਨਹੀਂ ਨਾ ਆਓ, ਰਾਮਪੁਰੇ ਆਓ, ਲੈ ਕੇ ਜਾਓ। ਜੇ ਕਿਤੇ ਕਿਤੇ ਹੋਰ ਵੀ ਇਹਨਾਂ ਦੇ ਕੋਈ ਟਿਕਾਣੇ ਹੋਏ ਤੁਹਾਨੂੰ ਉਹ ਵੀ ਅਸੀਂ ਵਾਰੀ ਵਾਰੀ ਦੱਸਾਂਗੇ। ਅੱਛਾ ਬੇਬੇ, ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਹੋਰ ਠੀਕ ਠਾਕ ਹੈ ਪੁੱਤ।
ਤੁਹਾਡੇ ਪੋਤੇ ਪੋਤੀਆਂ ਬਾਹਰ ਵੀ ਨੇ, ਕਦੇ ਬਾਹਰ ਦਾ ਗੇੜਾ ਮਾਰਿਆ?
ਬਾਹਰ ਨਾ, ਬਾਹਰ ਨਹੀਂ ਗਈ ਹੈ।
ਜਾਣਾ ਵੀ ਨਹੀਂ?
ਹਜੇ ਮੇਰਾ ਸਰਦਾ ਨਹੀਂ ਜਾਏ।
ਸਰਦਾ ਨਹੀਂ।
ਹਾਂ, ਜਾਊਂਗੀ ਜੇ ਕਿਤੇ ਜਾਊਂਗੀ, ਪੋਤਾ ਵੀ ਨਾਲ ਜਾਊ, ਮੇਰਾ ਪੋਤੇ ਬਿਨਾਂ ਜੀ ਨਹੀਂ ਲੱਗਦਾ।
ਹੂੰ। ਅੱਛਾ।
ਅਸੀਂ ਘੁੰਮਣ ਜਾਵਾਂਗੇ ਮਹੀਨਾ ਵੀਹ ਦਾ, ਬਾਹਲਾ ਚਿਰ ਨਹੀਂ ਬੁਲਾਉਂਦੀ ਆ ਪੋਤੀ, ਕਹਿੰਦੀ ਆ ਕੇ ਜਾਓ।
ਹੂੰ। ਹੂੰ।
ਹਜੇ ਮੈਂ ਕਿਹਾ ਮੇਰਾ ਕਾਰੋਬਾਰ ਚੱਲਣ ਦਿਓ, ਕੋਈ ਗੱਲ ਨਹੀਂ ਫੇਰ ਆਓ।
ਹੂੰ।
ਹਜੇ ਮੈਨੂੰ ਪਰਿਵਾਰ ਦਾ ਵੀ ਫਿਰ ਮੇਰਾ ਮੈਨੂੰ ਸਾਰਾ ਧਿਆਨ ਰੱਖਾ।
ਨਹੀਂ।
ਹਾਂ।
ਠੀਕ ਹੈ। ਤੇ ਹੋਰ ਬੇਬੇ ਕੋਈ ਗੱਲਬਾਤ ਸੁਣੇ? ਗੱਲਾਂ ਤਾਂ ਬਹੁਤ ਵਧੀਆ ਹੈ ਜੀ, ਕਰਦਾ ਵੀ ਲੱਗੀ ਰਹੀਏ। ਹੋਰ ਦੱਸੋ ਕੋਈ ਗੱਲਬਾਤ?
ਹੋਰ ਗੱਲਾਂ ਬਾਤਾਂ ਪੁੱਤ ਬਸ ਆਹੀ ਹੈ, ਵਧੀਆ।
ਹੂੰ।
ਸਾਰੇ ਪਿਆਰ ਦਿੰਦੇ ਆ, ਪੂਰੇ ਕਮੈਂਟ ਵਧੀਆ ਕਰਦੇ ਆ। ਹਾਂ, ਫਿਰ ਇਹ ਹੁਣ ਇਹ ਮੇਰੀਆਂ ਭੈਣਾਂ ਨੂੰ ਪੁੱਛ ਲਓ ਵੀ ਕਿਹੋ ਜਿਹਾ ਖਾਣਾ ਬਣਦਾ। ਰੋਜ਼ ਸੱਜਰਾ ਖਾਣਾ ਬਣਦਾ। ਜਿਹੜਾ ਕੋਈ ਸ਼ਾਮ ਨੂੰ ਖਾਣਾ ਬਚ ਰਹਿੰਦਾ, ਮੈਂ ਸੁਬਾਹ ਨਹੀਂ ਉਹ ਵਰਤਦੀ, ਗਰੀਬ ਗੁਰਬੇ ਨੂੰ ਦੇ ਦੇ। ਹੁਣ ਜਿਵੇਂ ਭਾਂਡੇ ਮਾਂਜਣ ਵਾਲੀਆਂ ਭੈਣਾਂ, ਇਹਨਾਂ ਨੂੰ ਦੇ ਤੇ ਲੈ ਜਾ।
ਲੈ ਜਾਂਦੀਆਂ।
ਮੈਂ ਕਹਿ ਦਿੰਦੀ ਆ ਵੀ ਬੇਈਮਾਨੀ ਤਾਂ ਮੈਂ ਕਰਨੀ ਹੋਈ ਨਹੀਂ।
ਫਿਰ ਰੱਬ ਕਿੱਥੇ ਖੜੂ ਜੇ ਤੁਹਾਨੂੰ ਹੀ ਬੇਈਮਾਨੀ ਕਰਨੀ ਪੈਗੀ ਰੱਜਿਆਂ ਪੁੱਜਿਆਂ ਨੂੰ, ਫੇਰ ਰੱਬ ਕਿੱਥੇ ਖੜੂ?
ਨਾ ਨਾ, ਮੈਂ ਤਾਂ ਨਾ ਸੱਜਰਾ ਖਾਣਾ ਦਿੰਦੀ ਆ। ਆ ਹੁਣ ਖਿਚੜੀ ਵੀ ਚੱਲੂ ਮੋਟ ਬਾਜਰੇ ਦੀ।
ਮੋਟ ਬਾਜਰੇ ਦੀ।
ਹਾਂ, ਆ ਠੰਡ ਆ ਜੂਗੀ ਬਸ, ਹੁਣ ਬਾਜਰਾ ਮੰਗਾ ਕੇ ਘਰੇ ਕੁੱਟ ਕੇ ਫੇਰ ਖਿਚੜੀ ਤਿਆਰ ਕਰੋ।
ਠੀਕ ਹੈ। ਲੈ ਵੀ ਮਿੱਤਰੋ, ਗੱਲਾਂ ਬਹੁਤ ਸਾਰੀਆਂ ਨੇ ਬੇਬੇ ਤੋਂ, ਤੁਸੀਂ ਖਾਣਾ ਜ਼ਰੂਰ ਖਾ ਕੇ ਆਇਓ, ਨਹੀਂ ਟਾਈਮ ਸਾਗ ਪੈਕ ਕਰਾ ਕੇ ਲੈ ਜਾਇਓ। ਤੇ ਆਹ ਦਵਾਈ ਤੁਹਾਡੀ ਭੈਣ, ਤੁਹਾਡੀ ਮਾਂ, ਤੁਹਾਡਾ ਭਰਾ ਮੋਟਾਪੇ ਤੋਂ ਪਰੇਸ਼ਾਨ, ਇੱਕ ਵਾਰੀ ਰਿਜ਼ਲਟ ਜ਼ਰੂਰ ਲਿਓ, ਠੀਕ ਹੈ? ਕਿਉਂਕਿ ਮੋਟਾਪਾ ਵੀਰੇ ਬਹੁਤ ਮਾੜਾ, ਬਹੁਤ ਬਿਮਾਰੀਆਂ ਨੂੰ ਸੱਦਾ ਦਿੰਦਾ ਹੈ ਨਾ ਇਹਦੇ।
ਹਾਂ।
ਬਾਕੀ ਪਰਤਿਆਈ ਹੋਈ ਚੀਜ਼ ਹੈ, ਜਾਇਜ਼ ਰੇਟ ਹੈ, ਬਹੁਤ ਵਧੀਆ ਰਿਜ਼ਲਟ ਆ। ਤੇ ਮੇਰਾ ਵੀਰ ਬਣ ਕੇ ਨਾ, ਜੇ ਕੋਈ ਤੁਹਾਡਾ ਰਿਸ਼ਤੇਦਾਰ, ਯਾਰ ਮਿੱਤਰ ਇਸ ਮੋਟਾਪੇ ਤੋਂ ਪਰੇਸ਼ਾਨ ਆ, ਉਹਨੂੰ ਇਹ ਸਾਡੀ ਵੀਡੀਓ ਸੈਂਡ ਕਰ ਦਿਓ। ਨੰਬਰ ਉੱਪਰ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਦੋਨੇ ਗੱਲਾਂ ਕਰ ਸਕਦੇ ਹੋ, ਦਵਾਈ ਬਾਰੇ ਵੀ ਤੇ ਜੇ ਕੋਈ ਤੁਸੀਂ ਖਾਣਾ ਪੈਕ ਕਰਾਉਣਾ ਉਹਦੇ ਬਾਰੇ ਵੀ ਕਰ ਸਕਦੇ ਆ। ਬਾਕੀ ਬੇਬੇ ਨਾਲ ਖੁੱਲ੍ਹ ਕੇ ਗੱਲਾਂ ਫੇਰ ਕਦੇ ਕਰਾਂਗੇ, ਅੱਜ ਟਾਈਮ ਘੱਟ ਹੈ, ਗੱਲਾਂ ਬਹੁਤ ਆ ਬੇਬੇ ਕੋਲੇ, ਗੱਲਾਂ ਦਾ ਭੰਡਾਰ ਹੈ। ਤੇ ਬਾਕੀ ਯਾਰ ਤੁਹਾਨੂੰ ਖਾਣੇ ਆਪਾਂ ਭਈਆਂ ਦੇ ਹੱਥਾਂ ਦਾ ਤੇ ਕਿੱਥੇ ਦਾਦੀ ਮਾਂ ਦਾ ਤੁਹਾਨੂੰ ਪਿਆਰ ਮਿਲਣਾ।
ਹਾਂ,
ਹਨਾ, ਦਾਦੀ ਮਾਂ ਦੇ ਹੱਥਾਂ ਦਾ ਖਾਣਾ ਵੀ ਮਿਲਣਾ, ਪਿਆਰ ਵੀ ਮਿਲਣਾ। ਬਾਕੀ ਬੇਬੇ ਦਾ ਸੁਭਾਅ ਬਹੁਤ ਵਧੀਆ, ਤੁਸੀਂ ਇੱਕ ਵਾਰੀ ਆਓਗੇ ਇਹਨਾਂ ਦੇ ਹੋ ਕੇ ਰਹਿ ਜਾਓਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।